ਸੰਦੀਪ ਕੁਮਾਰ ਚੀਨਾ sarpanch ਸਾਹਿਬ, ਜੋ ਕਿ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਮਿਸ਼ਨ ਤੇ ਲਾਤੀ ਔਰ ਜਿਹੜੇ ਸਮਾਜ ਦੇ ਨਾਲ 24 ਘੰਟੇ ਖੜੇ ਸੀਗੇ, ਉਹਨਾਂ ਤੇ ਅੱਜ ਸਵੇਰੇ ਗੋਲੀਆਂ ਨਾਲ ਅਟੈਕ ਕੀਤਾ ਗਿਆ ਅਤੇ ਹੁਣ sarpanch ਸੰਦੀਪ ਚੀਨਾ ਜੀ ਦੀ ਜਿਹੜੀ ਡੈਥ ਆ, ਉਹ ਹੋ ਚੁੱਕੀ ਆ। ਮੇਰੀ ਆਪਣੇ ਪੂਰੇ ਸਮਾਜ ਨੂੰ ਬੇਨਤੀ ਆ, ਚਾਹੇ ਉਹ ਡਾਕਟਰ ਅੰਬੇਡਕਰ ਦੇ ਨਾਮ ਤੇ ਫੋਰਸ ਹੈਗੀਆਂ, ਚਾਹੇ ਗੁਰੂ ਰਵਿਦਾਸ ਦੇ ਨਾਮ ਤੇ, ਚਾਹੇ ਭਗਵਾਨ ਵਾਲਮੀਕੀ ਦੇ ਨਾਮ ਤੇ, ਇਸ ਟਾਈਮ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਵਾ। ਚਾਹੇ ਸਾਡਾ ਕੋਈ ਵੀ ਸਮਾਜ ਦਾ ਬੰਦਾ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਆ, ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇਸ ਟਾਈਮ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਆ। ਸਾਥੀਓ, ਪੰਜਾਬ ਦਾ ਦੇਖੋ ਕੀ ਬਣ ਰਿਹਾ, ਕਦੀ ਸਿੱਧੂ ਮੂਸੇਵਾਲਾ, ਕਦੀ ਸੋਨੂ ਬੰਬੀਆਂ, ਕਦੀ ਕਿਸੇ ਐਨਆਰਆਈ ਦੇ ਉੱਤੇ ਅਟੈਕ ਔਰ ਇਸ ਟਾਈਮ sarpanch ਸੰਦੀਪ ਚੀਨਾ ਉੱਤੇ ਵੀ ਅਟੈਕ। ਜਿਹੜੇ sarpanch ਸਾਹਿਬ ਸੀਗੇ, ਇੱਕ ਨਾਮੀ sarpanch ਸੀਗੇ। ਇਸ ਟਾਈਮ ਪੰਜਾਬ ਦਾ ਜਿਹੜੇ ਨੌਜਵਾਨ ਆ, ਉਹ ਬਿਲਕੁਲ ਸੇਫ ਨਹੀਂ ਗੇ। ਤੇ ਔਰ ਮੇਰੀ ਇੱਕ ਬੇਨਤੀ ਆ ਪੂਰੇ ਪੰਜਾਬੀਆਂ ਨੂੰ ਵੀ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸੇਫ ਰੱਖਣਾ ਚਾਹੁੰਦੇ ਆ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਤੇ ਤੁਹਾਨੂੰ ਇਸ ਸਰਕਾਰ ਦੇ ਖਿਲਾਫ ਸੜਕ ਦੇ ਵਿੱਚ ਆਉਣਾ ਪੈਣਾ ਆ। ਔਰ ਜੇਕਰ ਤੁਸੀਂ ਆਪਣੇ ਘਰਾਂ ਚੋਂ ਬਾਹਰ ਨਾ ਨਿਕਲੇ, ਤਾਂ ਜਿਹੜੀ ਅੱਗ ਸੋਨੂ ਬੰਬੀਆਂ ਦੇ ਘਰ ਲੱਗੀ, ਜਿਹੜੀ ਅੱਗ ਮੂਸੇਵਾਲੇ ਦੇ ਘਰ ਲੱਗੀ, ਜਿਹੜੀ ਅੱਗ ਸੰਦੀਪ ਚੀਨੇ ਦੇ ਘਰ ਲੱਗੀ, ਉਹ ਤੁਹਾਡੇ ਘਰਾਂ ਵਿੱਚ ਉਹ ਅੱਗ ਆਉਣ ਨੂੰ ਤਿਆਰ ਬੈਠੀ ਆ। ਇਸ ਕਰਕੇ ਤੁਹਾਨੂੰ ਇਸ ਟਾਈਮ ਘਰਾਂ ਚੋਂ ਬਾਹਰ ਨਿਕਲਣਾ ਪੈਣਾ ਆ। ਔਰ ਮੇਰੀ ਸੀਐਮ ਸਾਹਿਬ ਨੂੰ ਵੀ ਇੱਕ ਬੇਨਤੀ ਆ ਕਿ ਜਦੋਂ ਤੁਹਾਡੀ ਪੱਗ ਤੇ ਕੋਈ ਟਿੱਪਣੀ ਕਰਦਾ, ਤੁਹਾਡੇ ਪਹਿਰਾਵੇ ਤੇ ਕੋਈ ਟਿੱਪਣੀ ਕਰਦਾ, ਤੁਸੀਂ ਲਾਈਵ ਹੋ ਕੇ ਉਹਨਾਂ ਨਾਲ ਹੀ ਜਵਾਬ ਦਿੰਦੇ ਆ। ਇਸ ਟਾਈਮ ਅਸੀਂ ਤੁਹਾਡੇ ਕੋਲ ਸਵਾਲ ਕਰਦੇ ਆ ਕਿ ਜੋ ਵੀ ਪੰਜਾਬ 'ਚ ਹੋ ਰਿਹਾ, ਕੀ ਤੁਸੀਂ ਇਹਦਾ ਜਵਾਬ ਦੇਣ ਨੂੰ ਤਿਆਰ ਹੈਗੇ ਆ? ਔਰ ਜੇਕਰ ਨਹੀਂ, ਤਾਂ ਤੁਸੀਂ ਪੰਜਾਬੀਆਂ ਨੇ ਜਿੱਦਾਂ ਤੁਹਾਨੂੰ ਸਿਰ ਦੇ ਉੱਪਰ ਚੱਕਿਆ ਸੀ, ਉਦਾਂ ਤੁਹਾਨੂੰ ਪੰਜਾਬੀ ਹੁਣ ਸਿਰ ਤੋਂ ਥੱਲੇ ਸਿੱਟਣ ਤੇ ਆਣਗੇ। ਔਰ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਰੇ ਪੰਜਾਬ ਦੇ ਜਿੰਨੇ ਵੀ ਲੋਕ ਹੈਗੇ ਆ, ਆਪਣੇ ਇਹਨਾਂ ਬੱਚਿਆਂ ਦੇ ਲਈ ਸੜਕਾਂ ਤੇ ਆਓ, ਆਪਣੇ ਇਹਨਾਂ ਬੱਚਿਆਂ ਦੇ ਲਈ ਸਰਕਾਰ ਦੇ ਕੋਲੋਂ ਜਵਾਬ ਮੰਗੋ।